ਕੋਈ ਗੱਲ ਨਹੀਂ ਬਣਦੀ ਹੈਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਕੇਕ ਬਹੁਤ ਜ਼ਿਆਦਾ ਭਾਰੀ ਸੀਗਾ, ਇਸ ਕਰਕੇ ਮਾਮਾ ਬੁਲਾਉਣਾ ਪਿਆ ਜੀ ਸਾਨੂੰ ਨਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ। ਪਹਿਲਾਂ ਤਾਂ ਬਾਈ ਨੇ ਸਾਡੇ ਜੀਜਾ ਜੀ ਨੂੰ ਹੈਪੀ ਬਰਥਡੇ, ਪਰਮਾਤਮਾ ਇਹਨਾਂ ਦੀ ਉਮਰ ਨੂੰ ਲੰਬੀ ਕਰੇ ਤੇ ਚੜ੍ਹਦੀਆਂ ਕਲਾਂ ਵਿੱਚ ਰੱਖੇ।
ਹੂੰ
ਹਾਂ, ਇਹ ਤਾਂ ਜੀ ਥੈਲਾ ਹੀ ਬਾਹਰ ਰੱਖਿਆ ਜੀ।
ਹਾਲੇ ਮਾਮਾ ਜੀ ਨੂੰ ਵੀ ਭਾਰੀ ਲੱਗਦਾ ਤਾਂ ਦੂਸਰੇ ਮਾਮਾ ਜੀ ਵੀ ਬੁਲਾਏ ਫਿਰ ਅਸੀਂ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਦਿਨ ਦੀਆਂ ਬਾਈ ਤੁਹਾਨੂੰ ਬਹੁਤ ਲੱਖ ਲੱਖ ਮੁਬਾਰਕਾਂ।
ਹਾਂ
ਕੈਮਰਾਮੈਨ ਜਨਮ ਦਿਨ ਵਾਲਾ ਬਣਿਆ ਵਾ ਜੀ ਮਗਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂ
ਇਹ ਕੇਕ ਕੇਕ ਲੈਣ ਆਏ ਜੀ, ਕਹਿੰਦੇ ਵੀ ਨਾਲ ਚੱਲ, ਤੇ
ਹੂੰ
Daddy,
ਕੁਦਰਤੀ ਮਾਮੇ ਵੀ ਵਿੱਚੇ ਟੱਕਰ ਗਏ ਉਰੀ।
daddy,
ਇਹਨਾਂ ਦਾ ਚਮਕੌਰ ਸਾਹਿਬ ਇਲਾਕਾ ਭਾਈ, ਇਹ ਤਾਂ ਗੁਰੂ ਘਰ ਦੇ ਨਗਰੀ ਦੇ ਵਿੱਚ ਰਹਿੰਦੇ ਆ, ਸਵੇਰੇ ਸ਼ਾਮ ਗੁਰੂ ਘਰ ਦਰਸ਼ਨ ਕਰਦੇ ਰਹਿੰਦੇ ਆ।
ਹੂੰ ਨਹੀਂ,
ਤੇ ਅਸੀਂ ਆ ਗਏ ਜੀ ਉਰੇ।
ਇਹ ਤਾਂ ਹੈ।
daddy,
ਇੱਕ ਗੱਲ ਦੀ ਬਹੁਤ ਖੁਸ਼ੀ ਹੋਈ, ਪਤਾ ਕਾਦੀ ਜੀ? Sugar free Cake.
sugar free cake.
ਪੁੱਛੋ ਕਿੱਥੇ ਆ?
ਆਪੇ
ਆ ਪਿਆ।
ਇਹ ਜਿੱਕਣਾ ਜੇ ਹੁਣ ਅਸੀਂ ਲੈ ਜਾਣਾ ਹੋਵੇ ਜੇ ਕੇਕ ਦਾ ਸਾਈਜ਼ ਇੰਨਾ ਕੁ
ਜਮਾਂ ਹੀ ਛੋਟਾ ਹੀ ਜੀ
ਇਹ
ਇੱਕ ਬੰਦੇ ਦਾ
ਵੀਡੀਓ।
ਸ਼ੂਗਰ ਫ੍ਰੀ ਕਾਹਤੇ ਕਹਿ ਰਹੇ ਆ ਜੀ? ਕਿਉਂਕਿ ਆਪਣੇ ਹਿਸਾਬ ਨੂੰ ਇੰਨਾ ਇੰਨਾ
ਡੈਡੀ,
ਇੰਨਾ ਇੰਨਾ ਕਿ ਆਉਣਾ ਬਸ, ਸ਼ੂਗਰ ਫਰੀ ਆਪੇ
ਹਾਂ,
ਉਹ ਸ਼ੂਗਰ ਫ੍ਰੀ ਹੋਊਗਾ।
ਹੋ ਜਾਣਾ।
ਨਾ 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 ਨਾ, ਬਸ ਨੌ ਹੀ ਕਰਨਾ ਮਿੱਠੇ ਦਾ।
ਹੂੰ
ਹਾਂ, ਇਸ ਕਰਕੇ ਉਹ ਸ਼ੂਗਰ
ਡੈਡੀ, ਵੀਡੀਓ
ਤੇ ਕੇਕ
ਫ੍ਰੀ ਕੇਕ ਕਹੀ ਜਾਂਦੇ ਆ।
ਦੇਖਣੇ ਨੂੰ ਬੜਾ ਲੱਗਦਾ ਹੋਊਗਾ, ਇੰਨਾ ਕੇਕ ਆ ਜੀ ਇਹ ਇੰਨਾ।
ਬੜੇ ਸੋਹਣੇ ਸੋਹਣੇ ਆ ਜੀ। ਤੇ ਹੁਣ ਕਰਦੇ ਆ ਆਪਾਂ ਇਹਨਾਂ ਦਾ ਚੁਆਇਸ ਤੇ ਦੇਖਦੇ ਆ ਆਪਾਂ ਨੂੰ ਹੁਣ ਕਿਹੜਾ ਪਸੰਦ ਆਉਂਦਾ ਕੇਕ,
ਕਿਹੜਾ ਲੈਣਾ ਕੁਛ ਦੱਸੋ ਭਾਈ, ਮਾੜਾ ਮੋਟਾ ਐ ਤਾਂ ਦੱਸੋ ਵੀ ਕਿੰਨਾ ਕਿ ਰੇਂਜ ਤੱਕ ਲੈਣਾ ਏ, ਕੁਛ ਐ ਤਾਂ ਪਤਾ ਲੱਗੇ।
ਦੱਸ ਕਰਨਾ
ਹਾਂ
ਕਿਉਂਕਿ ਜਿਨ੍ਹਾਂ ਦਾ ਜਿਨ੍ਹਾਂ ਦਾ ਅੱਜ ਹੈਪੀ ਬਰਥਡੇ ਆ, ਚੁਆਇਸ ਉਹਨਾਂ ਦੀ ਹੋਊਗੀ
ਹਾਂ
ਹਾਂ,
ਹੈ।
ਪਸੰਦ ਆ ਗਿਆ, ਆ ਗਿਆ ਪਸੰਦ।
ਬਾਕੀ ਹੁਣ ਦੇਖਦੇ ਆ ਜੀ ਆਪਾਂ ਇਹਨਾਂ ਦੀ ਚੁਆਇਸ ਕਿਹੋ ਜਿਹੀ ਆ।
ਨਾਲੇ ਨਾ ਨਾਲੇ ਉਹਨਾਂ ਤੇ ਕੰਮ ਕਰਾ ਰਹੇ ਆ, ਨਾਲੇ ਆਪਾਂ ਉਹਨਾਂ ਤੇ ਚੁਆਇਸ ਪੁੱਛ ਰਹੇ ਆ ਵੀ ਤੁਸੀਂ ਦੱਸੋ ਭਾਈ ਕਿਹੜਾ ਲੈਣਾ ਚਾਹੁੰਦੇ ਆ।
ਹਾਂ,
ਠੀਕ ਹੈ, ਹੁਣ ਚਾਚੇ ਦੀ ਚੁਆਇਸ ਹੁਣ ਦੇਖੋ ਕਿਹੜੀ ਹੈ। ਮੈਨੂੰ ਤਾਂ ਲੱਗਦਾ ਆਹ ਲੈਣਗੇ ਜਾਂ ਫਿਰ ਬਟਰਫਲਾਈ ਵਾਲਾ ਤਾਂ ਸਾਡੀ ਕੁੜੀਆਂ ਦਾ ਹੀ ਹੋ ਗਿਆ।
ਨਹੀਂ ਨਹੀਂ, ਮੇਰੀ ਮੈਨੂੰ ਜਿੱਥੇ ਤੱਕ ਲੱਗਦਾ ਉਹਨਾਂ ਦੀ ਚੁਆਇਸ ਆ ਹੋਊਗੀ, ਮੈਨੂੰ ਜਿੱਥੇ ਤੱਕ ਲੱਗਦਾ।
ਅੱਛਾ, ਜਿੱਥੇ ਤੱਕ ਤੁਹਾਨੂੰ ਲੱਗਦਾ ਠੀਕ ਆ।
ਹਾਂ,
ਅੱਛਾ ਨਾ ਮਾਮੇ, ਤੁਹਾਨੂੰ ਕਿਹੜਾ ਲੱਗਦਾ ਵੀ ਚਾਚਾ ਕਿਹੜਾ ਲੈ ਸਕਦਾ
ਬਸ ਮੈਂ ਹੁਣ ਕਿਆ ਕਹਿ ਦਵਾਂ,
ਜੀ
ਫੇਰ ਵੀ?
ਜਿਹੜਾ ਲੋਟ ਲੱਗਦਾ ਲੈ ਲਓ।
ਆਹ ਲਈ ਉਹ ਵਾਲਾ, ਉਹ ਵਾਲਾ
ਨਹੀਂ ਲੋਟ ਨਹੀਂ ਲੱਗਦਾ, ਤੂੰ ਤਾਂ ਦੱਸ ਯਾਰ।
ਅੱਛਾ, ਇਹ ਕਰਨ ਦੀ ਚੁਆਇਸ ਉੱਪਰ ਵਾਲੀ ਆ।
ਹਾਂ, ਉਹ ਤਾਂ ਥੱਲੜੀ ਮੇਰੀ ਆ।
ਹਾਂ, ਕਰ ਥੱਲੜੀ ਤੁਹਾਡੀ ਇਹਦੇ
ਉਹੀ ਕਹਿੰਦਾ ਮੈਂ, ਉਹੀ ਕਹਿੰਦਾ ਮੈਂ, ਉਹੀ ਕਹਿੰਦਾ,
ਅੱਛਾ ਮਾਮਾ, ਅੱਛਾ ਮਾਮਾ ਕਹਿੰਦਾ, ਅੱਛਾ ਮਾਮਾ ਕਹਿੰਦਾ ਤਿਤਲੀ ਵਾਲਾ ਲੈ ਲਓ।
ਉਹੀ ਕਹਿੰਦਾ ਮੈਂ ਤੁਹਾਡੇ ਵਾਲਾ।
ਲੈ।
ਹਾਂ,
ਹਾਂ, ਤੁਹਾਡੇ ਵਾਲੀ ਕਹਿੰਦਾ ਮੈਂ ਜਿਹੜਾ ਉਹ
ਅੱਛਾ ਅੱਛਾ ਅੱਛਾ, ਦੋਨਾਂ ਦੀ ਸੇਮ।
ਅੱਛਾ, ਆਪਣੀ ਚੁਆਇਸ ਦੋਨਾਂ ਹੀ ਸੇਮ ਆ। ਮਾਮਾ ਦਾ ਕਹਿੰਦਾ ਆ ਲੈ ਲਓ ਤਿਤਲੀ ਵਾਲਾ।
ਮੈਂ ਨਹੀਂ, ਹੁਣ ਵਿੱਕੀ ਚਾਚੇ ਨੇ ਫਸ ਜਾਣਾ।
ਹਾਂ
ਮੈਂ ਵੀ ਤਿਤਲੀ ਵਾਲਾ, ਇਧਰ ਮਾਮਾ ਵੀ ਤਿਤਲੀ ਵਾਲਾ, ਤੁਸੀਂ ਦੋ ਇੱਕ ਪਾਸੇ ਕਿਹੜਾ?
ਮੈਂ ਤਾਂ ਕਹਿੰਦਾ ਹਾਲੇ ਲੋ, ਜਿੱਡੀ ਉਹਦੀ ਫੈਮਿਲੀ ਆ ਐਡਾ ਚਾਹੀਦਾ
ਹਾਂ, ਚਲੋ ਗੱਲ ਮੁੱਕ ਗਈ।
ਇਹਦਾ।
ਗੱਲ ਮੁਕਾ ਦੀ।
ਉਹਦਾ ਮਾੜੇ ਮਾੜੇ ਆ, ਐਡੀ ਫੈਮਿਲੀ ਵੀ ਦੇਖੋ ਕਿੰਨੇ ਆ।
ਇਹਦਾ ਇਹ ਸ਼ੂਗਰ ਕਰਾ ਕੇ ਹਟੂਗਾ।
ਨਹੀਂ, ਇਹ ਵੀ ਘਟ ਜਾਣਾ, ਇਹ ਵੀ ਵੱਧ ਜਾਣਾ ਕੇਕ।
ਇਹ ਦੋ ਲੈ ਜਾਓ, ਇੱਕ ਉੱਪਰ ਪਿਆ ਹੋਰ।
ਜੈਸਮੀਨ ਕਦੇ ਕਹਿ ਦਿੰਦੀ ਘਟ ਜਾਣਾ, ਕਦੇ ਕਹਿ ਦਿੰਦੀ ਵੱਧ ਜਾਣਾ,
ਡੈਡੀ,
ਉਹ
ਮੈਨੂੰ ਤਾਂ ਸਮਝ ਨਹੀਂ ਲੱਗਦੀ।
ਡੈਡੀ, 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 ਡੈਡੀ ਜਾ ਕੇਕ ਲੈਣਾ ਫਿਰ ਤਾਂ ਸ਼ੂਗਰ ਫੁੱਲ ਆ,
ਉਹ ਕੇਕ ਥੋੜਾ ਜ਼ਿਆਦਾ ਕਰਤਾ, ਕੇਕ ਨੇ ਕਰਿਆ ਹੋਇਆ।
ਹਾਂ ਹੂੰ
ਸ਼ੂਗਰ ਫੁੱਲ ਆ।
ਫੁੱਲ ਲਓ ਜੀ।
ਨਹੀਂ ਚਾਚੂ, ਹੈ ਤਾਂ ਦੇਖੋ
ਸਤਿ ਸ੍ਰੀ ਅਕਾਲ ਜੀ। ਗਿਫਟ ਲਾਇਆ ਜੀ ਮੈਂ ਸੰਦੀਪ ਵਾਲਾ, ਖੋਲ੍ਹਿਆ ਨਹੀਂ ਤਾਂ ਕਿੱਕਣ ਘੁੰਮਦੇ ਫਿਰਦੇ ਆ।
ਚਾਚੂ ਵੈਸੇ ਰੈੱਡ ਕਲਰ ਵਾਲਾ ਵੀ ਸੋਹਣਾ ਹੈ।
ਇਹ ਵੀ ਸੋਹਣਾ ਹੈ, ਮਾੜਾ ਕੋਈ ਨਹੀਂ, ਸਾਡੀ ਸੋਚ ਮਾੜੀ ਹੋ ਸਕਦੀ, ਠੀਕ ਹੈ ਨਾ।
ਮੈਂ ਉਹ ਖਾ
ਜਿਹਨੇ ਬਣਾਇਆ ਬਹੁਤ ਮਿਹਨਤ ਕਰਕੇ ਬਣਾਇਆ ਵੇ ਸਾਰੇ,
ਬਿਲਕੁਲ ਜੀ।
ਹਾਂ ਰਾਈਟ, ਆਪਾਂ ਨੂੰ ਕਸਟਮਰ ਦੇਖ ਕੇ ਵੀ ਹੱਸ ਰਹੇ ਆ ਵੀ ਕਿਆ ਗੱਲਾਂ ਕਰੀ ਜਾਂਦੇ।
ਠੀਕ ਹੈ। ਬਾਕੀ ਜੇ ਵੀ ਜਿਹੇ ਜੀ ਸਾਡੀ ਜੇਬ ਸਾਨੂੰ ਅਲਾਉ ਕਰਦੀ, ਅਸੀਂ ਉਹੋ ਜਿਹਾ ਕੰਮ ਕਰ ਸਕਦੇ।
ਹੂੰ
ਬੈਸਟ ਜਿਹੜਾ ਮੈਰਿਜ ਐਨੀਵਰਸਰੀ ਨੂੰ ਗਿਆ ਸੀ ਮੇਰੇ, ਬੈਸਟ ਸੀ ਕੇਕ, ਉਹਦੇ 'ਚ ਫਾਈਨ ਐਪਲ ਵੀ ਸੀ, ਮਤਲਬ ਹੋਰ ਆਈਟਮਾਂ ਕਈ ਸੀ, ਕਰੀਮ ਘੱਟ ਸੀ। ਕਰੀਮ ਦੀ ਉਹ ਦਿੱਕਤ ਆ ਸਾਨੂੰ, ਕਰੀਮ ਸਾਡੇ ਸਿਹਤ ਲਈ ਹਾਨੀਕਾਰਕ ਹੈ।
ਤੇ ਫਿਰ ਜਿਹੜਾ ਮੇਰੇ ਬਰਥਡੇ ਨੂੰ ਗਿਆ ਸੀ,
ਤੇਰੇ ਬਰਥਡੇ ਨੂੰ ਗਿਆ ਸੀ, ਹੁਣ ਇੰਨੇ ਫਲੇਵਰ ਤਾਂ ਯਾਦ ਨਹੀਂ ਰਹਿਣੇ।
ਹਾਏ
ਹੁਣ ਲਾਸਟ ਮੇਰੀ ਐਨੀਵਰਸਰੀ ਲੰਘ ਕੇ ਗਈ ਹੈ।
ਨਹੀਂ ਨਹੀਂ ਨਹੀਂ।
ਨਹੀਂ, ਉਹ ਤੋਂ ਉਹ ਤੋਂ ਬਾਅਦ ਜੈਸਮੀਨ ਦਾ ਇਹਦਾ ਸੀ।
ਮੇਰਾ ਲਾਸਟ ਬਰਥਡੇ ਮੇਰਾ ਤਾਂ, ਉਸ ਤੋਂ ਬਾਅਦ ਤੁਹਾਡਾ ਬਰਥਡੇ ਆਇਆ।
ਹਾਂ
ਹਾਂ, ਆ ਆਹੀ ਗਿਆ ਸੀ।
ਹਾਂ ਆਹੇ ਗਿਆ ਤਾਂ ਸਭ ਨੇ ਪਸੰਦ ਕਰਿਆ ਤਾਂ ਇਹ।
ਹਾਂ, ਆ ਗਿਆ ਸੀ ਬਾਈ ਚਾਰ ਉਨੱਤੀ, ਇਹ ਡੇਟ ਲਿਖੀ ਵੀ ਇਹਦੀ ਬਾਈ ਚਾਰ ਉਨੱਤੀ, ਮਤਲਬ ਬਾਈ ਤਰੀਕ ਨੂੰ ਬਣ ਕੇ ਇੱਥੇ ਸਜ ਗਿਆ ਸੀ ਫਰਿੱਜ 'ਚ।
ਹਾਂ
ਹਾਂ,
ਉਹ ਹੈਗਾ ਤਾਂ ਬਹੁਤ ਮਹਿੰਗਾ ਇਹ, ਅਠਾਰਾਂ ਸੌ ਦਾ ਕੁਛ ਕੁਛ ਕੁਛ।
ਤੇ ਦੇਖੀ ਲੈ ਹੋਰ ਕੁਛ ਕੋਈ ਪਤਾ ਨਹੀਂ, ਐਨਕ ਐਨਕਾਂ ਲਵਾ ਦੇ ਤੇ ਨਿਕਾਲੀ
ਇਹ ਲੈ, ਬੱਲੇ ਬੱਲੇ ਬੱਲੇ, ਅਠਾਰਾਂ ਸੌ ਦਾ। ਇਹਨੇ ਕਮਿਸ਼ਨ ਤਾਂ ਨਹੀਂ ਕਰ ਲਿਆ
ਨਹੀਂ
ਦੁਕਾਨ ਵਾਲਾ ਕਿਤੇ ਇਹਦੇ ਮੇਰੇ ਬਾਡੇ 'ਚ ਵੀ ਕੋਲ ਕਰਨ ਨੂੰ ਫਿਰਦੇ ਹੋਣ।
ਵੀ?
ਇਹ ਜਿਹੀਆਂ ਗੱਲਾਂ ਕਰੀਏ ਤੇ ਨਹੀਂ ਨਹੀਂ ਛੇ ਸੌ ਰੁਪਏ ਦਾ ਇਹ।
ਨਾ ਫੇਰ ਠੀਕ ਹੈ।
ਉਹ ਤਾਂ ਥੋੜੇ ਜਿਹਾ ਦੇਖਣ ਚ ਉਹ ਹੋ ਗਈ ਸੀਗੀ, ਉਹ ਲਿਖੀ ਵੀ ਹੋਵੇ ਨਾ।
ਇਹਦੇ ਚ ਨਾ ਉਹ ਪਏ ਵੇ ਨਾ ਵਿੱਚ ਕਟਿੰਗ ਕਰਕੇ ਨਾ ਜਿਹੜੇ ਫਰੂਟ ਜੇ ਪਾਏ ਵੇ ਆ, ਉਹ ਉਹਦੇ ਨਾਲ ਗੱਲ ਕੁਛ ਹੋਰੇ ਬਣ ਜਾਂਦੀ।
ਹੂੰ
ਚਲੋ ਦੁਕਾਨ ਵਾਲੇ ਮਾਮੇ ਨੂੰ ਬੁਲਾਓ, ਕਿੱਥੇ ਗਏ
ਡੈਡੀ, ਆਹੀ ਆ, ਆਹੀ ਆ, ਉਹ ਆਹੀ ਆ ਜਿਹੜਾ।
ਦੁਕਾਨ ਵਾਲਾ ਮਾਮਾ ਤਾਂ ਤੇਰਾ ਹੁਣ ਪਤਾ ਨਹੀਂ ਕਿੱਧਰ ਆ, ਘੱਟ ਘੱਟ ਨੂੰ ਪਤਾ ਨਹੀਂ ਤਾਂ ਨਹਾਉਣਾ ਇਹਨਾਂ ਨਾਲ ਯਾਰ।
ਤੁਹਾਨੂੰ ਘਟ ਜਾਣਾ ਇਹ।
ਮਾਮਾ?
ਮਾਮਾ ਜੀ, ਸਤਿ ਸ੍ਰੀ ਅਕਾਲ। ਇਧਰ ਨੂੰ ਬੁਲਾ ਲਓ, ਇਧਰ ਨੂੰ ਆ ਜਾਓ ਜੀ, ਇਧਰ ਨੂੰ।
ਮਾਮਾ ਜੀ ਸਤਿ ਸ੍ਰੀ ਅਕਾਲ। ਆਇਓ।
ਉਹ ਉਹਨਾਂ ਨੂੰ ਕੰਮ ਹੋਰ ਵੀ ਕਸਟਮਰ ਡੀਲ ਕਰਨੇ ਯਾਰ, ਉਹ ਤੁਸੀਂ ਤਾਂ ਕਹਿੰਦੇ ਵੀ ਸਾਡੇ ਵਾਸਤੇ ਫ੍ਰੀ ਆ।
ਹਾਂ ਸਾਨੂੰ ਆ ਪਾਈਨਐਪਲ ਵਾਲਾ ਦਿਓ, ਪਾਈਨਐਪਲ
ਉਹ
ਅੱਛਾ, ਹੁਣ ਮੈਨੂੰ ਐਸਾ ਭਾਣਜੀ ਔਰ ਭਾਈਆਂ ਵਾਸਤੇ ਟਾਈਮ ਨਹੀਂ।
ਵਾਲਾ ਨਹੀਂ।
ਉਹ ਹੈਗਾ ਇਹ ਉਹ ਯਾਰ,
ਹਾਂ ਹਾਂ ਵੀ, ਸਤਿ ਸ੍ਰੀ ਅਕਾਲ ਤਾਂ ਬੋਲਦੇ। ਹਾਂ, ਧੱਕੇ ਨਾਲ ਮਿਲਾਉਣੀ ਪੈਂਦੀ ਆ।
ਉਹ
ਨਹੀਂ
ਚਲੋ, ਹਾਂ ਚਲੋ,
ਕਸਟਮਰ ਹੈਂਡਲ ਕਰਨੇ ਪੈਂਦੇ, ਸਭ ਕੁਝ ਦੇਖਣਾ ਪੈਂਦਾ।
ਹਾਂ ਜੇ ਉਹ ਫ੍ਰੀ ਖੜੇ ਹੋਣ ਫਿਰ ਉਹਨਾਂ ਦੀ ਗਲਤੀ ਆ, ਉਹ ਫ੍ਰੀ ਨਹੀਂ ਨਾ ਇਸ ਟਾਈਮ ਕੰਮ ਕਰ ਰਹੇ ਆ।
ਸਭ ਕੁਝ ਦੇਖਣਾ ਪੈਂਦਾ।
ਠੀਕ ਆ, ਆ ਸੈਕਿੰਡ ਰੋ ਦੇ ਵਿੱਚੋਂ ਫਸਟ।
ਦੱਸ ਦੋ ਕਿਹੜਾ ਪਾਉਣਾ, ਪਾ
ਆਹਾ,
ਉਹ ਡੈਡੀ ਯਾਰ,
ਹਾਂਜੀ
ਮਿਕਸ ਫਰੂਟ ਸੁਣ ਲਓ, ਮਿਕਸ ਫਰੂਟ ਆ ਪੁੱਤ,
ਹੋਰ ਕੋਈ ਲੈ ਲਓ।
ਨਹੀਂ ਪੁੱਤ ਤੂੰ ਕਿਹੜਾ ਕਹਿਣਾ, ਤੂੰ ਮੈਨੂੰ ਮਾੜਾ ਜਿਹਾ ਦੱਸ ਸਕਦਾ ਹੈ
ਬਟੇ।
ਵਾਲਾ
ਕਿਹੜਾ?
ਇਹ ਵੀ ਮੇਰਾ ਤਿਤਲੀ ਵਾਲਾ ਹੀ ਕਹੀ ਜਾਂਦਾ।
ਸੰਤਰੀ ਖਾਦਾ ਨਹੀਂ ਸੀਗਾ।
ਨਹੀਂ, ਇਹਦੇ ਚ ਕਿਆ ਖਾਸੀਅਤ ਮੈਨੂੰ ਦੱਸ ਦੇ ਇੱਕ ਵਾਰ ਵੀ ਕਿਆ ਵੀ ਉਹਦੇ ਚ ਆਹ ਚੀਜ਼ ਵਧੀਆ ਲੱਗੀ ਮੈਂ ਤਾਂ ਲੈਣੀ ਕਿ ਬਸ ਉਹਦੇ
ਆਹ ਹਾਂ ਲੈ ਲਾ
ਚਾਕਲੇਟਾਂ, ਚਾਕਲੇਟਾਂ ਦੇਖੋ, ਸੌ ਤੋਂ ਵੀ ਵੱਧ ਲੱਗੀਆਂ ਹੋਈਆਂ।
ਉੱਪਰ ਇਹਨੂੰ ਵੀ ਚਾਕਲੇਟਾਂ ਨੂੰ ਦੇ ਦਿਓ ਵੀ ਇੱਕ ਚਾਕਲੇਟ ਦੋ ਕਰ ਨੂੰ ਬਸ, ਇੱਕ ਚਾਕਲੇਟ ਪੂਰੀ ਲੱਗੀ ਵੀ ਨਹੀਂ ਉਹਦੇ ਚ ਹੈਗੀ, ਦੇਖ ਤਾਂ ਲੱਗੀ ਵੀ
ਕਰੋ ਪੇਸ਼ ਕੀਤੀ ਜਾਵੇ। ਹੂੰ
ਹੂੰ ਇੰਨੀਆਂ ਤਾਂ ਹੈ।
ਲੈ।
ਇੰਨੀ ਆ ਬਸ। ਉਹ ਪੁੱਤ ਐ ਪਤਲੇ ਪਤਲੇ ਜੋ ਉਤਾਰੇ ਪਏ ਬਸ।
ਯਾਰ ਆਹੀ ਵਧੀਆ ਲੱਗਦਾ, ਇਹੀ ਲੈ ਲੈਂਦੇ ਆ, ਹੈਲਦੀ ਵੀ ਆ। ਆਪਾਂ ਬਿਮਾਰੀਆਂ ਤੋਂ ਤਾਂ ਪਤਾ ਹੀ ਆ,
ਸਿਹਤ ਲਈ, ਹਾਂ, ਬਿਮਾਰੀਆਂ ਤੋਂ ਬਚਣ ਵਾਸਤੇ।
ਆਹ ਦੇਖੋ ਇੱਧਰ
ਖਾਣਾ ਹੈਗਾ ਹੀ ਉਹ ਪਤਾ ਹੀ ਆ
ਲੈ
ਡੰਡਾ ਸਾਹਿਬ
ਸਾਨੂੰ।
ਉਹ ਇਹੋ ਜਿਹੀਆਂ ਚੀਜ਼ਾਂ ਨੂੰ ਨਾ ਹੱਥ ਪਾ, ਐ ਦੇਖ ਤੇਰੀ ਜਾੜ 'ਚ ਫਸਣੀ, ਕੀੜੇ ਲੱਗਣੇ, ਪਤਾ ਨਹੀਂ ਕਹਿ ਤੈਨੂੰ ਚਾਕਲੇਟ ਤੇਰੀ ਪੱਕੀ
ਹਾਂ
ਲੈ ਲਵਾਂ।
ਚਾਕਲੇਟ ਤੈਨੂੰ ਮੈਂ ਮੈਂ ਦਊਂਗਾ।
ਤੂੰ ਲੈ
ਹਾਂਜੀ, ਇਹ ਮੇਰੀ
ਕੇਕ ਤੇ ਨਾਮ
ਨਾ ਨਾ, ਚੱਲਦੀ ਹੈ ਵੀਡੀਓ ਤਾਂ ਮੇਰੀ। ਤੂੰ ਤਾਂ ਯਾਰ ਛੋਟਾ ਬਾਈ, ਤੂੰ ਲੈ ਕੇ ਆਪਣਾ ਨੋ ਨਾ ਜੀ।
A L G A L.
ਮਹਾਨ
ਵਧੀਆ ਜਿਹਾ ਲਿਖਿਓ, ਵਧੀਆ ਜਿਹਾ ਸਾਡੇ ਚਾਚੇ ਬਣਾਓ।
ਬਰਥਡੇ ਲਾ ਦਿਓ ਨਾਲ। ਮੇਰੇ ਇੱਕ ਸਾਲ ਉਮਰ ਮੇਰੀ ਇੱਕ ਸਾਲ ਬਾਈ ਉਮਰ ਘਟ ਗਈ, ਇਹ ਜਸ਼ਨ ਮਨਾਉਂਦੇ ਫਿਰਦੇ ਆ। ਮੈਨੂੰ ਫਿਕਰ ਪਿਆ ਹੋਇਆ ਵੀ ਇੱਕ ਸਾਲ ਜ਼ਿੰਦਗੀ ਦਾ ਲੰਘ ਗਿਆ ਇੱਕ ਨਹੀਂ, ਪਰ ਲੰਘਿਆ ਖੁਸ਼ੀਆਂ 'ਚ, ਐਨ ਵਧੀਆ ਐਨ ਵਧੀਆ ਮਾਹੌਲ 'ਚ ਲੰਘ ਗਿਆ।
ਚਲੋ।
ਇੰਨਾ ਮਹਾਰਾਜ ਦਾ ਸ਼ੁਕਰ ਹੈ ਵੀ ਵਧੀਆ ਨਿਕਲ ਗਿਆ।
ਹੂੰ
ਮਹਲ
ਹਾਂ ਲੈ ਜੀ, Happy birthday
ਆਹ ਲੈ ਬਰਥਡੇ ਦਾ ਟੈਗ ਲਾਤਾ।
happy ਬਰਥਡੇ
ਦਾ।
ਲਓ ਜੀ, ਤੁਹਾਡਾ ਮਿਕਸ
ਹੋ ਗਿਆ ਜੀ ਪੈਕ।
ਕਰ ਦੋ ਜੀ।
ਇਹ ਤੁਹਾਡੇ ਵੱਲ ਤੇ ਆ ਜੀ?
ਜਿੱਧਰ ਦਾ ਮਰਜ਼ੀ ਲਾ ਲਾ, ਜਿੱਧਰ ਦੇ ਮਰਜ਼ੀ ਲਾ ਲਾ।
ਸਾਡੇ ਵੱਲ ਤੇ ਹੀ ਲਾ ਲਓ, ਜਿੱਧਰੋਂ ਮਰਜ਼ੀ ਲਾ ਲਓ, ਆਪਣੇ ਹੀ ਆ ਸਾਰੇ।
ਆਪਣੇ ਹੀ ਆ ਸਾਰੇ, ਆਪਣੇ ਹੀ ਲਾ ਲਓ ਜੀ।
ਗੱਲ ਪਿਆਰ
ਤੇ ਜਸਮੀਨ ਨੂੰ ਵੀ ਹਿੰਡ ਪੈ ਗਈ ਕਰਨ ਨੂੰ ਦੇਖ ਕੇ।
ਬਾਬਾ ਜੀ, ਮੈਂ ਆ ਲੈਣਾ ਚਾਹੁੰਦੀ ਹਾਂ
ਹਾਂ ਕਿਆ ਬਸ
ਯਾਰ ਦੀ ਨਹੀਂ ਹੈਗੀ ਅੱਧਾ
ਬਸ, ਹੋਰ ਕੁਛ ਨਹੀਂ ਲੈਣਾ।
ਲੈ ਲਾ, ਪੀ ਲਾ।
Thank you. ਆ ਦੇਖ ਇੱਧਰ।
ਮੈਂ ਖੈਰ
ਹਾਂ।
ਹਾਂ ਕਿਆ ਗੱਲ ਬਣਦੀ ਆ ਸਾਈਡ।
ਦਵਾਉ ਮਾਮਾ, ਮੈਨੂੰ ਦਵਾਓ
ਹਾਂ ਚੱਲ ਲੈ ਲਾ, ਤੂੰ ਲੈ ਲਾ, ਕਿਆ ਲੈਣਾ ਹੁਣ।
ਬਸ।
ਨਹੀਂ, ਇੱਡੀ ਬੈਠੀ ਆ ਉਹ ਚੂਹੀ ਵੀ।
ਪਰ ਪੀਣ ਵਾਲੀ ਚੀਜ਼ ਮਿਲੂਗੀ, ਪਰ ਐਸੀ ਵੈਸੀ ਚੀਜ਼ ਨਹੀਂ ਮਿਲਣੀ।
ਹਾਂ ਬਾਏ, ਮੈਂ ਪੀਣ ਵਾਲੀ ਲੂੰਗੀ
ਚਾਕਲੇਟ ਤੁਹਾਨੂੰ ਹੋਰ ਚੱਕਰਾਂ ਦਾ
ਹਾਂ
ਲੀਚੀ
ਕਰਦੇ ਹੋ।
ਹੁਣ ਇਹ ਤੈਂ ਦੇਖਣਾ ਹੈ। ਇੱਧਰ ਬਾਈ ਕੇ ਲੱਗਿਆ ਜੀ ਹੁਣ। ਲਓ ਜੀ ਚੋਕਲੇਟਾਂ
ਲਓ ਜੀ, ਕਰਨ ਲੈ ਫਾੜਾ।
ਲੈ ਵੀ ਪਾਪਾ ਨੇ ਕਰਤੀ ਤੇਰੀ ਡਿਮਾਂਡ ਪੂਰੀ।
ਚਲੋ ਸੌਰੀ, ਇੱਕ ਇਹਦੇ ਚ ਬੁੱਬ ਨੂੰ ਵੀ ਦੇ ਦਿਓ ਪਲੀਜ਼।
ਠੀਕ ਆ ਲਓ ਜੀ,
ਹਾਂ, ਬਿੱਲ ਬਣਵਾ ਲਓ ਉਧਰ ਹੁਣ।
ਹਾਂ ਠੀਕ ਆ, ਬਿੱਲ ਬਣਾ ਕੀ ਦੇ ਕੇ
ਲਓ ਜੀ ਹੁਣ ਆਪਾਂ ਬਿੱਲ ਬਣਵਾ ਲਈਏ। ਤੇ ਵੀਰ ਜੀ ਬਿੱਲ ਜ਼ਰੂਰ ਬਣਾ ਦਿਓ ਜੀ ਹੁਣ।
ਕਿੰਨੇ ਦੇ? ਨੱਬੇ ਰੁਪਏ।
ਹਾਂ ਕਿਆ ਕਹਿੰਦੇ ਹੁਣ ਤੁਸੀਂ?
ਉਹਨਾਂ ਨੂੰ ਹੁਣ ਇੱਥੇ ਤੇ ਚੋਇਸ ਚ ਉਲਝ ਕੇ ਵੀ ਕਿਆ ਪੀਏ ਕਿਆ ਛੱਡੇ, ਆਪਣੇ ਦਿਮਾਗ ਦਾ ਨਾ ਕੰਮ ਨਹੀਂ ਕਰਦਾ ਵੀ ਅਸੀਂ ਕਿਆ ਪੀਣਾ ਕਿਆ ਨਹੀਂ।
ਹੁਣ ਛੇਤੀ ਕਰ ਯਾਰ, ਪਿੱਛੇ ਕਸਟਮਰ ਵੀ ਆਨੇ ਆ।
ਕਿਉਂਕਿ ਚੀਜ਼ਾਂ ਹੈ ਉਹ ਬਹੁਤ ਪਈਆਂ ਬਾਈ ਖਾਣ ਪੀਣ ਵਾਲੀਆਂ, ਉਹਦੇ ਕਰਕੇ ਥੋੜਾ ਜਿਹਾ।
ਚਲ ਠੀਕ ਆ। ਹਾਂ, ਸਾਨੂੰ ਨਾ ਬੜਾ ਪ੍ਰਾਊਡ ਜਿਹਾ ਫੀਲ ਹੁੰਦਾ ਜੇ ਸਾਡੇ ਪੇਰੈਂਟਸ ਕਹਿੰਦੇ ਨਾ ਵੀ ਇਹਨਾਂ 'ਚ ਚੁਆਇਸ ਕਰੋ, ਸਾਨੂੰ ਆਏ ਹੁੰਦਾ ਕਿ ਹਾਂ ਸਾਡੀ ਚੱਲਦੀ ਆ ਘਰ 'ਚ।
ਮੈਂ ਤਾਂ ਮੈਂ ਮੈਂ ਚੋਇਸ ਮੈਂ ਤਾਂ ਨਾ ਕਰਦਾ ਵੀ
ਨਹੀਂ
ਹਾਂ
ਇਹ ਚੀਜ਼ ਨਹੀਂ ਪੀਣੀ।
ਮਾਮਾ ਮਾਮੂ ਕਹਿੰਦੇ ਵੀ ਪੀਓ ਪੁੱਤ।
ਮਾਮੇ ਦਾ ਆਪਣਾ ਢਿੱਡ ਹੈ ਨਹੀਂ ਬਾਹਰ, ਸਾਡੇ ਢਿੱਡ ਕਢਾਈ ਜਾਂਦਾ ਖਾ ਖਾ ਕੇ। ਖਾ ਲਓ ਜੋ ਖਾਣਾ ਉਹਨੇ।
ਲੈ ਲੈ ਨਾ
ਇਹ ਗੱਲ ਬਣਦੀ ਕੋਈ ਵੀ ਖਾ ਲਓ ਜੋ ਖਾਣਾ।
ਨਹੀਂ ਨਹੀਂ ਮਾਮੂ ਬੋਲਦੇ ਨਹੀਂ ਤੁਸੀਂ ਕੁਛ ਆਏ ਕਹਿੰਦੇ ਧੱਕੇ ਨਾਲ।
ਨਾ ਮੈਂ ਮੇਰੀ ਗੱਲ ਤਾਂ ਨਹੀਂ, ਇਹ ਖਰਾਬ ਤਾਂ ਨਹੀਂ ਹੈ ਚੀਜ਼ ਵੈਸੇ।
ਨਹੀਂ, ਇਹ ਲੀਚੀ ਵਾਲਾ ਤਾਂ ਵਧੀਆ।
ਇਹਨਾਂ ਨੂੰ ਦਿਖਾਓ, ਉਹਨਾਂ ਨੂੰ ਦਿਖਾਓ ਬਾਈ ਜੀ ਨੂੰ।
ਇਹ ਬਸ ਹੁਣ ਇਹ ਪਤਾ ਨਹੀਂ ਕੀ ਸੋਚਦੇ ਹੋਣੇ ਆ ਇਹ,
ਚਲੋ ਕੋਈ ਗੱਲ ਨਹੀਂ।
ਤਿੰਨ ਆ ਹੋ ਗਏ ਜੀ, ਇਹ ਚਾਕਲੇਟ ਹੋ ਗਿਆ ਜੀ, ਇੱਕ ਆ ਹੋ ਗਿਆ ਠੰਡਾ, ਇੱਕ ਆ ਹੋ ਗਿਆ।
ਛੱਡੋ ਪਰ।
ਚਾਰ ਅੱਠ ਤੋਂ ਛੇ ਤੋਂ ਤਿੰਨ ਨੱਬੇ, ਛੇ ਸੌ ਨੱਬੇ।
ਟੋਟਲ ਜੀ ਛੇ ਸੌ ਨੱਬੇ
ਹਾਂ,
ਗੁੱਸੇ ਹੋ ਕੇ ਮਾਸੀ ਵੀ ਆ ਗਈ ਵੀ ਇੰਨਾ ਭਾਰੀ ਕੇਕ ਵੀ ਮੈਨੂੰ ਵੀ ਆਉਣਾ ਪਿਆ।
ਰੁਪਿਆ ਹੋ ਗਿਆ ਜੀ।
ਇਹਨੂੰ ਵੀ ਤਾਂ ਵੀ ਆਪਣੀ ਭੈਣ ਨੂੰ ਵੀ ਪੁੱਛ ਲੈ ਵੀ ਕੋਈ ਲੈਣਾ ਦੇਣਾ।
ਲਓ ਜੀ ਭੈਣੇ ਸਤਿ ਸ੍ਰੀ ਅਕਾਲ।
ਠੀਕ ਆ ਜੀ, ਟਾਈਮ ਤਾਂ ਜ਼ਿਆਦਾ ਨਹੀਂ ਹੋ ਗਿਆ?
ਕੋਈ ਨਹੀਂ, ਹੁਣ ਜਿਹੜਾ ਟਾਈਮ
ਸਾਨੂੰ ਪਤਾ ਤਾਂ ਵੀ ਮਾਸੀ ਤੈਨੂੰ ਆਏ ਲੱਗਣਾ ਚੀਜ਼ ਬਹੁਤ ਭਾਰੀ ਹੈ, ਤਾਂ ਕਰਕੇ ਸਾਨੂੰ ਲੈ ਮਾਮੀ ਮਾਸੀ
ਮਾਮੂ ਪਾਰਟੀ ਦੇ ਰਿਹਾ।
ਓਹੋ
ਉਹ ਦੇਖੀ ਗਿਰਨੇ ਲੱਗ ਗਈ ਤੇ ਜ਼ਿਆਦਾ ਸ਼ੌਕ ਚ ਆ ਗਈ, ਮਾਮੇ ਚੀਜ਼ਾਂ ਦਵਾਉਣ ਲੱਗਿਆ ਮੈਂ ਨਿਆਣਿਆਂ ਨੂੰ। ਲੈ ਲੋ ਕਿਆ ਲੈਣਾ ਮਾਮੇ ਨੇ ਚੀਜ਼ਾਂ ਦਾ।
ਕੁਛ ਨਹੀਂ ਲੈਣਾ ਮੈਂ।
ਦੇਖ
ਚਲੋ ਚਲ
ਸੋਚ ਨਾ ਭੈਣੇ, ਦੇਖ ਲਾ ਖਾਣ ਪੀਣ ਦੀਆਂ ਚੀਜ਼ਾਂ।
ਦੇਖ ਲੈ, ਦੇਖਣ 'ਚ ਕੋਈ ਮੁੱਲ ਨਹੀਂ, ਦੇਖਣ ਦਾ ਕੋਈ ਮੁੱਲ ਨਹੀਂ, ਖਾਣਾ ਨਹੀਂ ਪਰ।
ਹਾਂ ਲਈ ਨਾ, ਹਾਂ ਲਈ ਨਾ, ਕੋਈ ਮੁੱਲ ਖਾਣਾ ਪੀਣਾ ਕੁਛ ਨਹੀਂ।
ਹਾਂ
ਦੇਖ ਇੱਧਰ ਠੰਡੇ ਪਏ ਆ, ਫਰੂਟੀਆਂ ਪਈਆਂ ਉਧਰ ਵੀ।
ਨਹੀਂ ਬਸ।
ਚਲੋ ਫਿਰ ਰਹਿਣ ਦੋ।
ਦੇਖੋ ਜੀ ਆਪਣਾ ਉਹ
ਚਾਕਲੇਟ ਲੈ ਲੈਣਾ
ਤੇ
ਹਾਂ ਦੇ ਦੇ।
ਬਸ, ਫਿਰ ਗੱਲ
ਲਓ ਜੀ ਇਹ ਸਾਡਾ ਹੀ ਸਮਾਨ ਆ ਜੀ, ਸਾਡਾ ਸਮਾਨ ਰੈਡੀ ਹੈ ਜੀ। ਤੇ ਇੱਧਰ ਬਾਈ ਲੱਗਿਆ ਜੀ।
ਡਿਸਕਾਊਂਟ ਬਾਈ ਨੇ ਮੈਨੂੰ ਲੱਗਦਾ ਨਹੀਂ ਕੁਛ ਕਰਿਆ ਹੋਊਗਾ ਕੇਕ ਕੂਕ ਦਾ।
ਸੁਣਦੇ ਨਹੀਂ।
ਬਾਈ ਡਿਸਕਾਊਂਟ ਮਾੜਾ ਮੋਟਾ ਵੀ ਨਹੀਂ ਕਰਿਆ ਸਾਨੂੰ, ਮਾੜਾ ਮੋਟਾ ਵੀ ਡਿਸਕਾਊਂਟ ਕਰਿਆ।
ਵਾਲਟ ਨਾਲ ਡਿਸਕਾਊਂਟ ਫ੍ਰੀ ਹੁੰਦਾ।
ਚਲੋ
ਕੀ ਬਾਤ ਹੈ। ਚਲੋ ਜੀ, ਕੋਈ ਗੱਲ ਨਹੀਂ।
ਆ ਵੀ ਲੈਣਾ ਇੱਕ।
ਆ ਇੱਕ ਆ ਲਿੱਤਾ ਯਾਰ ਅਬ ਭੈਣ ਨੇ।
ਹੁਣ ਤਾਂ ਮੈਂ ਪੇਮੈਂਟ ਤਾਂ ਆਪ ਹੀ ਦਿੱਤੀ।
ਚੱਲ ਹੁਣ ਕਿਆ ਕਰੇ।
ਚਲੋ ਫਿਰ ਆ ਜਾਓ।
ਕੈਸ਼ ਦੇ ਦੋ ਤਾਂ।
ਕਿੰਨੇ ਦਾ ਇਹ?
ਕੈਸ਼ ਦਵਾਉਂਗਾ, ਤੁਸੀਂ ਹਟਦੇ ਨਹੀਂ। ਕਿੰਨੇ ਵੀਹ ਦਾ, ਚਾਲੀ ਦਾ, ਕਿੰਨੇ ਦਾ ਜੀ ਇਹ?
ਚੱਲ।
ਹੂੰ।
ਆ ਲਓ ਜੀ ਚਾਲੀ ਰੁਪਏ।
ਲੈ ਜੀ।
ਚਲੋ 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 ਚਲੋ
ਕੋਈ ਛੱਡਿਓ ਨਾ, ਕੋਈ ਖਾਣ ਪੀਣ ਦੇ ਪਿੱਛੇ ਨਾ ਹਟਿਓ ਕੋਈ।
ਕੋਈ ਗੱਲ ਨਹੀਂ, ਆ ਜਾਓ ਹੁਣ।
ਚਲੋ ਵੀ ਚਲੋ।
ਚਲੋ ਚਲੋ ਤੂੰ
ਤੇ ਬਾਕੀ ਚਲੋ ਜੀ, ਹੁਣ ਸਾਨੂੰ ਦੇ ਦਿਓ ਆਗਿਆ ਸਾਡੀ ਵੀਡੀਓ ਨੂੰ।
ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਓਕੇ ਫਿਰ, ਬਾਏ ਬਾਏ।
ਕਾ ਪਈਆਂ
ਬਾਏ ਬਾਏ ਬਾਈ, ਤੈਨੂੰ ਹੈਪੀ ਬਰਥਡੇ ਫੇਰ ਦੁਬਾਰਾ।
ਹਾਂ।
ਹਾਂ।